ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ, ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਦੀ ਜੋ ਲੜੀਵਾਰ ਵਿਆਖਿਆ ਚੱਲ ਰਹੀ ਹੈ, ਉਸ ਦੇ ਵਿੱਚੋਂ ਆਪਾਂ ਕੱਲ੍ਹ ਤੀਜਾ ਅਤੇ ਚੌਥੇ ਪਦ ਦੀ ਵਿਚਾਰ ਕੀਤੀ ਹੈ, ਤੀਜੀ ਅਸ਼ਟਪਦੀ ਦੇ। ਆਓ ਜੀ ਆਪਾਂ ਹੁਣ ਪੰਜਵਾਂ ਤੇ ਛੇਵੇਂ ਪਦ ਦੀ ਵਿਚਾਰ ਅੱਜ ਆਪਾਂ ਰਲ ਮਿਲ ਕੇ ਕਰਦੇ ਹਾਂ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾ ਕੀ ਸੇਵਾ ਲਾਗੈ। ਜੇ ਕੋ ਆਪਣਾ ਦੁਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਏ ਹਉਮੈ ਛੋਰੈ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾ ਕੀ ਸ਼ਰਨੀ ਪਰੈ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੈ ਬਲ ਬਲ ਜਾਸਾ। ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਸਾਧ ਸੰਗ ਜਾਂ ਕਾ ਮਿਟੈ ਅਭਿਮਾਨ। ਆਪਸ ਕਉ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਜਾਂ ਕਾ ਮਨ ਹੋਏ ਸਗਲ ਕੀ ਰੀਨਾ, ਹਰ ਹਰ ਨਾਮ ਤਿਨ ਘਟ ਘਟ ਚੀਨਾ। ਮਨ ਆਪਣੇ ਤੇ ਬੁਰਾ ਮਿਟਾਨਾ, ਏਖੈ ਸਗਲ ਸ੍ਰਿਸ਼ਟ ਸਾਜਨਾ। ਸੂਖ ਦੂਖ ਜਨ ਸਮੁੰਦਰ ਸਟੇਤਾ, ਨਾਨਕ ਪਾਪ ਪੁੰਨ ਨਹੀਂ ਲੇਪਾ। ਇਹ ਹੈ ਜੀ ਪੰਜਵਾਂ ਤੇ ਛੇਵਾਂ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਚਾਰ ਪਦਾਰਥ ਜੇ ਕੋ ਮੰਗੈ। ਚਾਰ ਪਦਾਰਥ ਕਿਹੜੇ ਹੈ ਜੀ? ਅਰਥ, ਕਾਮ ਤੇ ਮੋਕਸ਼।
ਇਹ ਚਾਰ ਪਦਾਰਥ ਹੈ, ਜੇ ਕੋਈ ਮੰਗੇ ਤਾਂ ਗੁਰੂ ਜੀ ਕਹਿੰਦੇ ਭਾਈ ਸਾਧ ਜਨਾਂ ਕੀ ਸੇਵਾ ਲਾਗੈ, ਰੱਬ ਦੇ ਪਿਆਰਿਆਂ ਦੀ ਸੇਵਾ ਵਿੱਚ ਲੱਗ ਜੇ ਭਾਈ, ਜੇ ਚਾਹੁੰਦਾ ਤਾਂ ਇਹ ਪ੍ਰਾਪਤ ਕਰਨੇ। ਜੇ ਕੋ ਆਪਣਾ ਦੁੱਖ ਮਿਟਾਵੈ, ਜੇ ਕੋਈ ਮਨੁੱਖ ਆਪਣਾ ਦੁੱਖ ਮਿਟਾਉਣਾ ਚਾਹੁੰਦਾ ਗਾ, ਬਾਹਲਾ ਦੁਖੀ ਹੈ, ਹਰ ਹਰ ਨਾਮ ਹਿਰਦੈ ਸਦ ਗਾਵੈ, ਹਰੀ ਦਾ ਨਾਮ ਹਿਰਦੇ ਵਿੱਚ ਜਪਣਾ ਸ਼ੁਰੂ ਕਰ ਦੇ। ਗੁਰੂ ਜੀ ਕਹਿੰਦੇ ਜੇ ਕਿਸੇ ਨੂੰ ਐਂ ਲੱਗਦਾ ਮੈਨੂੰ ਬਾਹਲਾ ਦੁੱਖ ਹੈ, ਮੈਂ ਤਾਂ ਬਾਹਲਾ ਦੁਖੀ ਹਾਂ, ਮੈਂ ਤਾਂ ਅੰਦਰੋਂ ਤਪਦਾ ਫਿਰਦਾ। ਵੈਸੇ ਦੁਨੀਆ ਸਾਰੀ ਤਪਦੀ ਫਿਰਦੀ ਪਿਆਰਿਓ, ਤਪਦਾ ਹੀ ਫਿਰਦਾ ਮਨੁੱਖ ਅੱਜ ਦਾ, ਵਿਸ਼ੇ ਵਿਕਾਰਾਂ ਦੀ ਅੱਗ ਅੰਦਰ, ਤ੍ਰਿਸ਼ਨਾ ਦੀ ਅੱਗ, ਪਤਾ ਨਹੀਂ ਕੀ ਕੁਛ ਅੰਦਰ ਪਿਆ ਗਾ, ਤਪਦਾ ਹੀ ਫਿਰਦਾ ਮਨੁੱਖ, ਤਪਦਾ ਹੀ ਫਿਰਦਾ। ਜੇ ਕੋਈ ਮਨੁੱਖ ਦੁਖੀ ਹੈ, ਗੁਰੂ ਜੀ ਕਹਿੰਦੇ ਭਾਈ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿਓ। ਜੇ ਕੋ ਆਪਣੀ ਸੋਭਾ ਲੋੜੈ, ਜੇ ਕੋਈ ਮਨੁੱਖ ਚਾਹੁੰਦਾ ਹੈ ਵੀ ਮੇਰੀ ਸੋਭਾ ਹੋਵੇ ਜਗਤ ਦੇ ਵਿੱਚ, ਵੈਸੇ ਹਰੇਕ ਮਨੁੱਖ ਇਹ ਚਾਹੁੰਦਾ ਹੁੰਦਾ ਵੀ ਮੇਰੀ ਸੋਭਾ ਹੋਵੇ, ਆਪਦੀ ਬਦਨਾਮੀ ਤਾਂ ਕੋਈ ਵੀ ਕਰਾਉਣਾ ਚਾਹੁੰਦਾ ਨਹੀਂ ਨਾ ਵੀ ਮੇਰੀ ਬਦਨਾਮੀ ਹੋਵੇ। ਸੋਭਾ ਗੁਰੂ ਜੀ ਕਹਿੰਦੇ ਚਾਹੁਣਾ ਤਾਂ ਭਾਈ ਫਿਰ ਸਾਧ ਸੰਗੇ ਹਉਮੈ ਛੋੜੈ, ਸਤ ਸੰਗਤ ਦੇ ਵਿੱਚ ਆ ਕੇ ਨਾ ਆਪਦੀ ਹਉਮੈ ਛੱਡ ਦਿਆ ਕਰ ਬੰਦਿਆ। ਹਉਮੈ ਇੱਥੇ ਵੀ ਚੰਦਰਾ ਮਨ ਗੁਰੂ ਕੋਲੇ ਵੀ ਹਉਮੈ ਚੱਕੀ ਫਿਰਦਾ ਆਪਦੀ। ਚੰਦਰਾ ਮਨ ਗੁਰੂ ਦੇ ਦਰ ਦੇ ਉੱਤੇ ਹਉਮੈ ਨਹੀਂ ਛੱਡਦਾ ਤੇ ਹੋਰ ਤਾਂ ਛੱਡਣੀ ਕਿੱਥੇ ਹੈ ਜੀ। ਇੱਥੇ ਵੀ ਆਪਦਾ ਪਤਾ ਨਹੀਂ ਕੀ ਕੁਛ ਅੰਦਰ ਅਸੀਂ ਲਈ ਫਿਰਦੇ, ਗਰਬ ਗੁਮਾਨ। ਕਬੀਰ ਸਾਹਿਬ ਜੀ ਨੇ ਤਾਂ ਕਹਿ ਦਿੱਤਾ, ਸਾਧੂ ਕੋ ਮਿਲਨੇ ਜਾਈਐ, ਸਾਥ ਨ ਲੀਜੈ ਕੋਏ, ਪਾਛੈ ਪਾਉ ਨ ਦੀਜੀਐ, ਆਗੈ ਹੋਏ ਸੋ ਹੋਏ। ਅੱਗੇ ਜੋ ਕੁਛ ਹੁੰਦਾ ਹੋਣ ਦੇ। ਕਹਿੰਦੇ ਮਣਾ ਰੱਬ ਦੇ ਪਿਆਰਿਆਂ ਨੂੰ ਜਦੋਂ ਗੁਰੂ ਨੂੰ ਮਿਲਣ ਜਾਈਦਾ ਨਾ, ਉਦੋਂ ਨਾਲ ਨਹੀਂ ਕੁਝ ਵੀ ਲਈਦਾ, ਨਾ ਹਉਮੈ, ਨਾ ਹੰਕਾਰ, ਨਾ ਈਰਖਾ, ਨਾ ਕੋਈ ਦਵੈਸ਼, ਕਿਸੇ ਤਰ੍ਹਾਂ ਦਾ ਵਿਸ਼ੇ ਵਿਕਾਰ ਅੰਦਰ ਨਹੀਂ ਚੱਲਣਾ ਚਾਹੀਦਾ ਮਣਾ। ਸੋ ਗੁਰੂ ਜੀ ਕਹਿੰਦੇ ਸੋਭਾ ਤੇਰੀ ਜਗਤ ਵਿੱਚ ਹੋ ਜੂਗੀ ਭਾਈ, ਫਿਰ ਸਾਧ ਸੰਗ ਵਿੱਚ ਆ ਕੇ ਰੱਬ ਦੇ ਪਿਆਰਿਆਂ ਕੋਲ ਬੈਠ ਕੇ ਰਲ ਮਿਲ ਕੇ ਰੱਬ ਦੇ ਗੁਣ ਗਾਇਆ ਕਰ, ਹਉਮੈ ਛੱਡ ਦੇ ਆਪਦੀ ਭਾਈ। ਬਸ ਇੱਥੇ ਤਾਂ ਇਹੀ ਕਹਿਣ ਲੱਗ ਜਾ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਹੇ ਅਕਾਲ ਪੁਰਖ ਵਾਹਿਗੁਰੂ, ਜੋ ਕੁਝ ਵੀ ਤੇਰਾ ਦਿੱਤਾ ਗਾ, ਤੇਰਾ ਹੀ ਦਿੱਤਾ, ਤੂੰ ਹੀ ਸਾਨੂੰ ਦੇ ਰਿਹਾ ਗਾ, ਤੇਰੀ ਕਿਰਪਾ ਵਰਤ ਰਹੀ ਹੈ ਪ੍ਰਮਾਤਮਾ।
ਜੇ ਕੋ ਜਨਮ ਮਰਨ ਤੇ ਡਰੈ, ਜੇ ਕੋਈ ਜਨਮ ਮਰਨ ਤੋਂ ਬਾਹਲਾ ਡਰਦਾ ਗਾ, ਵੈਸੇ ਸਾਰੇ ਡਰਦੇ ਆ ਜੀ ਆਪਾਂ, ਮੌਤ ਨੂੰ ਵੇਖ ਕੇ ਤਾਂ ਜਾਨਵਰ ਵੀ ਭੱਜਦੇ ਆ ਭਾਈ, ਬੰਦੇ ਨੇ ਤਾਂ ਭੱਜਣਾ ਹੀ ਭੱਜਣਾ ਗਾ ਜਦੋਂ ਮੌਤ ਦਿਸਦੀ ਹੈ ਸਾਹਮਣੇ। ਗੁਰੂ ਜੀ ਕਹਿੰਦੇ ਜੇ ਕੋਈ ਤੈਨੂੰ ਤੈਨੂੰ ਜਨਮ ਮਰਨ ਤੋਂ ਡਰ ਲੱਗਦਾ ਹੈ, ਫਿਰ ਭਾਈ ਸਾਧ ਜਨਾਂ ਕੀ ਸ਼ਰਨੀ ਪਰੈ, ਰੱਬ ਦੇ ਪਿਆਰਿਆਂ ਦੀ ਸ਼ਰਨ ਪੈ ਜਾ। ਫਿਰ ਤੂੰ ਰੱਬ ਦੇ ਪਿਆਰਿਆਂ ਦੀ ਸੰਗ ਦੇ ਵਿੱਚ ਪ੍ਰਮਾਤਮਾ ਦਾ ਨਾਮ ਜਪਣ ਲੱਗ ਜਾ। ਜੇ ਤੂੰ ਆਪਦਾ ਭਲਾ ਚਾਹੁੰਦਾ ਹੈ, ਸੰਤ ਜਨਾਂ ਕੀ ਸ਼ਰਨੀ, ਸਾਧ ਜਨਾਂ ਕੀ ਸ਼ਰਨੀ ਪਰੈ, ਰੱਬ ਦੇ ਪਿਆਰਿਆਂ ਦੀ ਸ਼ਰਨ ਵਿੱਚ ਪੈ ਜਾ। ਗੁਰੂ ਜੀ ਕਹਿੰਦੇ ਜਿਸ ਜਨ ਕਉ ਪ੍ਰਭ ਦਰਸ ਪਿਆਸਾ, ਜਿਸ ਪੁਰਸ਼ ਨੂੰ ਵੀ ਰੱਬ ਦੇ ਪਿਆਰਿਆਂ ਦੇ ਪ੍ਰਭੂ ਦੇ ਚਰਨਾਂ ਦੀ ਪਿਆਸ ਹੈ, ਗੁਰੂ ਜੀ ਕਹਿੰਦੇ ਨਾਨਕ ਤਾਂ ਕੈ ਬਲ ਬਲ ਜਾਸਾ। ਕਹਿੰਦੇ ਭਾਈ ਜਿਹਦੇ ਅੰਦਰ ਪ੍ਰਮਾਤਮਾ ਦੇ ਨਾਮ ਦਾ ਵੈਰਾਗ ਪੈਦਾ ਹੋ ਗਿਆ, ਮਿਲਣ ਦੀ ਤਾਂਘ ਪੈਦਾ ਹੋ ਗਈ, ਕਹਿੰਦੇ ਮੈਂ ਐਸੇ ਰੱਬ ਦੇ ਪਿਆਰਿਆਂ ਤੋਂ ਮੈਂ ਸਦਕੇ ਜਾਨਾ ਭਾਈ, ਬਲਹਾਰੇ ਜਾਨਾ, ਮੈਂ ਅੰਦਰ ਪਿਆਰ ਇੰਨਾ ਪੈਦਾ ਹੋ ਗਿਆ। ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਕਹਿੰਦੇ ਵੀ ਉਹ ਸਾਰੇ ਪੁਰਸ਼ਾਂ ਦੇ ਵਿੱਚੋਂ ਉਹ ਪੁਰਸ਼ ਪ੍ਰਧਾਨ ਹੈ। ਸਾਧ ਸੰਗ ਜਾਂ ਕਾ ਮਿਟੈ ਅਭਿਮਾਨ, ਜਿਨ੍ਹਾਂ ਦਾ ਸਤਸੰਗ ਦੇ ਵਿੱਚ ਆ ਕੇ ਹੰਕਾਰ ਮਿਟ ਜਾਂਦਾ ਹੈ ਜੀ। ਹੁਣ ਲਓ ਭਾਈ ਆਪਦੇ ਆਪਦੇ ਮਨ ਨੂੰ ਆਪਾਂ ਚੈੱਕ ਕਰ ਲਈਏ, ਗੁਰੂ ਕੋਲੇ ਬੈਠੇ ਐ ਵੀ ਕਿਸੇ ਤਰ੍ਹਾਂ ਦਾ ਮਨਾ ਹੰਕਾਰ ਤਾਂ ਨਹੀਂ ਲਈ ਫਿਰਦਾ ਅੰਦਰ ਗੁਰੂ ਦੇ ਦਰ ਦੇ ਉੱਤੇ। ਆਪਦੇ ਆਪਦੇ ਮਨ ਨੂੰ ਵੇਖਣਾ ਨਾ ਆਪਾਂ ਵੀ ਮਨਾ ਕਿਸੇ ਤਰ੍ਹਾਂ ਦਾ ਹੰਕਾਰ ਹੈਗਾ ਤੇਰੇ ਕੋਲੇ ਤਾਂ ਛੱਡ ਦੇ ਫਿਰ। ਗੁਰੂ ਜੀ ਕਹਿੰਦੇ ਐ ਵੀ ਉਹ ਬੰਦਾ, ਉਹ ਪੁਰਸ਼ ਕਹਿੰਦੇ ਪ੍ਰਧਾਨ ਬਣ ਜਾਂਦਾ ਵੀ ਜਿਹਨੇ ਸਤ ਸੰਗਤ ਦੇ ਵਿੱਚ ਆ ਕੇ ਆਪਣਾ ਹੰਕਾਰ ਛੱਡ ਦਿੱਤਾ। ਗੁਰੂ ਜੀ ਕਹਿੰਦੇ ਆ ਜੀ। ਤੇ ਜੇ ਕੋਈ ਬੰਦਾ ਹੁਣ ਚਾਹੁੰਦਾ ਭਾਈ ਵੀ ਮੈਂ ਮਹਾਨ ਬਣ ਜਾਂ, ਪ੍ਰਧਾਨ ਦਾ ਅਰਥ ਹੁੰਦਾ ਜੀ ਵੀ ਉਹ ਪੁਰਸ਼ ਦੀ ਹਰੇਕ ਥਾਂ ਦੇ ਉੱਤੇ ਸਤਿਕਾਰ ਹੋਣ ਲੱਗ ਜਾਂਦਾ ਹੈ, ਕਿਉਂਕਿ ਜਿਹੜਾ ਮਨੁੱਖ ਹੰਕਾਰੀ ਹੈ, ਜਿਹਦੇ ਅੰਦਰ ਹੰਕਾਰ ਹੈ, ਉਹ ਮਨੁੱਖ ਦਾ ਪਿਆਰਿਓ ਘਰ ਦੇ ਵਿੱਚ ਵੀ ਸਤਿਕਾਰ ਘਟ ਜਾਂਦਾ ਹੈ। ਵੇਖ ਲਓ ਭਲਾ ਦੀ, ਜੇ ਕੋਈ ਬਜ਼ੁਰਗ ਕਹੇ ਮੇਰੀ ਜ਼ਮੀਨ ਆ, ਮੈਂ ਆਏ ਮੈਂ ਆਏ ਮੈਂ ਤੁਹਾਨੂੰ ਆਹ ਕਰਕੇ ਦਿੱਤਾ, ਮੈਂ ਆਹ ਕਰ, ਜਿਹੜਾ ਹੰਕਾਰ ਹੀ ਪ੍ਰਗਟ ਕਰੀ ਜਾਂਦਾ ਹੈ, ਬੱਚਿਆਂ ਦੇ ਵਿੱਚ ਉਹਦਾ ਸਤਿਕਾਰ ਘਟ ਜਾਂਦਾ ਪਿਆਰਿਓ। ਚੇਤੇ ਰੱਖਿਓ ਜੀ ਗੱਲ ਇਹ। ਆਪਾਂ ਆਪਦੇ ਆਪਦੇ ਮਨ ਨੂੰ ਚੈੱਕ ਕਰ ਲਈਏ ਨਾ ਵੀ ਸਾਡੇ 'ਚ ਤਾਂ ਨਹੀਂ ਕਦੇ ਨੁਕਸ। ਕਈ ਬਜ਼ੁਰਗ ਆਪਣੇ ਬੱਚਿਆਂ ਨੂੰ ਇਹੀ ਕੁਝ ਸੁਣਾਉਂਦੇ ਰਹਿੰਦੇ ਸਾਰੀ ਉਮਰ, ਤੁਹਾਡੇ ਵਾਸਤੇ ਮੈਂ ਆਹ ਬਣਾਤਾ, ਤੁਹਾਡੇ ਵਾਸਤੇ ਆਹ ਬਣਾਤਾ। ਤੇ ਫਿਰ ਭਾਈ ਜਾਨਵਰ ਵੀ ਬੱਚੇ ਤਾਂ ਪਾਲਦੇ ਐ, ਜਾਨਵਰਾਂ ਨੇ ਕਦੇ ਸੁਣਾਇਆ ਹੈ ਜਾਂ ਕਿਸੇ ਪਸ਼ੂ ਪੰਛੀ ਨੇ ਸੁਣਾਇਆ ਗਾ ਵੀ ਭਾਈ ਵੀ ਬੱਚੇ ਤੁਹਾਨੂੰ ਪਾਲਿਆ ਮੈਂ, ਤੁਹਾਨੂੰ ਚੋਗਾ ਲਿਆ ਲਿਆ ਕੇ ਖਵਾਇਆ, ਤੁਹਾਨੂੰ ਮੈਂ ਉੱਡਣਾ ਵੀ ਸਿਖਾਇਆ ਤੁਹਾਨੂੰ। ਫਿਰ ਤਾਂ ਜਾਨਵਰ ਵੀ ਚੰਗੇ ਐ, ਬੰਦਿਆ ਤੇਰੇ ਨਾਲ ਤਾਂ ਫਿਰ ਜਾਨਵਰ ਵੀ ਚੰਗੇ ਐ।
ਕਿਉਂਕਿ ਉਹਨਾਂ ਜਾਨਵਰਾਂ ਵਿੱਚ ਹਉਮੈ ਹੰਕਾਰ ਨਹੀਂ, ਬੰਦੇ ਵਿੱਚ ਕੀ ਹੈ ਜੀ? ਹੰਕਾਰ। ਗੱਲ ਬਸ ਇੱਥੇ ਆਉਂਦੀ ਸਾਰੀ ਹੰਕਾਰ ਦੀ। ਜੇ ਕੋਈ ਮਨੁੱਖ ਕਹਿੰਦੇ ਵੀ ਆਪਣੇ ਆਪ ਨੂੰ ਚੰਗਾ ਅਖਵਾਉਣਾ ਚਾਹੁੰਦਾ ਨਾ, ਤਾਂ ਹੰਕਾਰ ਛੱਡਦਾ ਛੱਡ ਦੇ ਵੀ। ਗੁਰੂ ਜੀ ਕਹਿੰਦੇ ਹੰਕਾਰ ਛੱਡ ਆਪਣਾ ਬੰਦਿਆ। ਜ਼ਿਆਦਾ ਤੌਰ ਤੇ ਲੜਾਈ ਦਾ ਸਭ ਤੋਂ ਵੱਡਾ ਕਾਰਨ ਬਣ ਰਿਹਾ ਜੀ ਘਰਾਂ ਵਿੱਚ ਅੱਜ ਹੰਕਾਰ। ਉਹ ਕਹਿੰਦਾ ਮੈਂ ਨਹੀਂ ਘੱਟ, ਇੱਕ ਭਰਾ ਕਹਿੰਦਾ ਮੈਂ ਨਹੀਂ ਘੱਟ, ਦੂਜਾ ਕਹਿੰਦਾ ਮੈਂ ਨਹੀਂ ਘੱਟ, ਇੱਕ ਕਹਿੰਦਾ ਮੇਰੀ ਐਮ ਐਲ ਏ ਨਾਲ ਬਣਦੀ ਹੈ, ਦੂਜਾ ਕਹਿੰਦਾ ਮੇਰੀ ਉਦੋਂ ਤਾਂ ਬਣਦੀ ਹੈ। ਬਸ ਇੱਥੋਂ ਰੌਲਾ ਪੈਂਦਾ ਜੀ ਹੰਕਾਰ ਦਾ। ਜੇ ਹੰਕਾਰ ਛੱਡ ਦੇ ਤਾਂ ਮਸਲੇ ਸਾਰੇ ਹੱਲ ਹੋ ਜਾਂਦੇ ਪਿਆਰਿਓ। ਹੰਕਾਰ ਕਹਿੰਦਾ ਮਨੁੱਖ ਕਹਿੰਦਾ ਵੀ ਮੈਂ ਨਹੀਂ ਛੱਡਦਾ ਗਾ, ਫਿਰ ਭਾਈ ਲੜਾਈਆਂ ਝਗੜੇ ਕਚਹਿਰੀਆਂ ਵਿੱਚ ਲੋਕ ਵਟਾਂਦਰਿਆਂ ਦੇ ਪਿੱਛੇ ਲੜਦੇ ਫਿਰਦੇ ਆ ਜੀ। ਵਟਾਂਦਰਾ ਜੇ ਕੋਈ ਪੁੱਛ ਕੇ ਨਾ ਕਾਹਦਾ ਰੌਲਾ ਚੱਲਦਾ ਹੈ, ਸਾਡਾ ਨਾ ਵਟਾਂਦਰਾ ਦਾ ਰੌਲਾ ਚੱਲਦਾ ਭਰਾਵਾਂ ਦਾ। ਵਾਹ, ਇੱਕੋ ਮਾਂ ਦੇ ਜੰਮੇ ਵਟਾਂਦਰਿਆਂ ਪਿੱਛੇ ਲੜਦੇ ਫਿਰਦੇ ਆ, ਵੱਟਾਂ ਪਿੱਛੇ ਲੜਦੇ ਫਿਰਦੇ ਆ। ਨਿੱਕੀਆਂ ਨਿੱਕੀਆਂ ਗੱਲਾਂ। ਹੁਣ ਪਿੱਛੇ ਤੁਸੀਂ ਸੁਣੀ ਹੋਣੀ ਹੈ ਗੱਲ, ਅੱਸੀ ਕਿੱਲੇ ਜ਼ਮੀਨ ਇੱਕ ਬੰਦੇ ਕੋਲੇ, ਇੱਕ ਮਰਲੇ ਪਿੱਛੇ ਗੁਰਸਿੱਖ ਮੁੰਡਾ ਉਹਨੇ ਗੋਲੀ ਮਾਰ ਕੇ ਮਾਰਤਾ, ਇੱਕ ਮਰਲਾ। ਤੇ ਹੁਣ ਸਾਰੀ ਉਮਰ ਜੇਲ੍ਹਾਂ 'ਚ ਧੱਕੇ ਖਾਣੇ ਪੈਣਗੇ, ਪਿਆ ਖਾਣੇ ਪੈਣਗੇ ਨਾ। ਹੁਣ ਐਂ ਬੰਦਾ ਹੰਕਾਰ 'ਚ ਮਰਦਾ ਕਈ ਵਾਰ ਵੀ ਅੱਸੀ ਕਿੱਲੇ ਜ਼ਮੀਨ ਨਾਲ ਤੈਨੂੰ ਰੱਜ ਨਹੀਂ ਆਇਆ, ਜੇ ਇੱਕ ਮਰਲੇ ਨਾਲ ਤੈਨੂੰ ਹੋਰ ਰੱਜ ਆ ਜਾਊਗਾ। ਇੱਕ ਮਰਲਾ, ਇੱਕ ਮਰਲੇ ਪਿੱਛੇ ਗੋਲੀ ਮਾਰਤੀ ਵਿਚਾਰੇ ਦੇ, ਇਕੱਲਾ ਮੁੰਡਾ ਸੀਗਾ ਤੇ ਮਾਪੇ ਰੁਲ ਗਏ ਜੀ ਬਸ। ਹੁਣ ਪਿੱਛੇ ਪਿਛਲੇ ਦਿਨਾਂ ਦੀ ਘਟਨਾ ਹੀ ਆ, ਤੁਸੀਂ ਵੇਖੀ ਹੋਣੀ ਸੋਸ਼ਲ ਮੀਡੀਆ ਤੇ। ਰਹੋ ਵਿਚਾਰ। ਗੱਲ ਚੱਲੀ ਜੀ ਹੰਕਾਰ ਦੀ। ਗੁਰੂ ਜੀ ਕਹਿੰਦੇ ਹੰਕਾਰ ਛੱਡ ਦੇ ਬੰਦਿਆ, ਸਾਰੇ ਹੰਕਾਰ ਦੇ ਕਾਰਨਾਮੇ ਆ ਭਾਈ। ਇਹ ਹੰਕਾਰ ਹੀ ਬੋਲਦਾ ਫਿਰਦਾ ਤੇਰੇ ਵਿੱਚ ਵੀ। ਗੁਰਦੁਆਰਿਆਂ ਵਿੱਚ ਲੜਾਈਆਂ ਕਾਹਦੀਆਂ? ਹੰਕਾਰ ਦੀਆਂ। ਉਹ ਕਹਿੰਦਾ ਮੈਂ ਨਹੀਂ ਘੱਟ, ਉਹ ਕਹਿੰਦਾ ਮੈਂ ਨਹੀਂ ਘੱਟ, ਬਸ ਪੱਗਾਂ ਲਹੀ ਜਾਂਦੀਆਂ ਨਾ। ਵੇਖਦੇ ਹਾਂ ਆਪਾਂ ਗੁਰਦੁਆਰਿਆਂ ਵਿੱਚ, ਮੰਦਰਾਂ ਵਿੱਚ, ਮਸੀਤਾਂ 'ਚ ਗੋਲਕਾਂ ਪਿੱਛੇ ਲੜੀ ਜਾਂਦੇ, ਕਹਿੰਦੇ ਉਹ ਕਹਿੰਦੇ ਅਸੀਂ ਕਬਜ਼ਾ ਕਰਨਾ, ਕਹਿੰਦੇ ਅਸੀਂ ਕਰਨਾ ਜੀ। ਬਸ ਆਹ ਹਾਲ ਹਰੇਕ ਥਾਂ ਦੇ ਉੱਤੇ ਪਿਆ ਉਹ, ਇਕੱਲਾ ਐ ਨਹੀਂ ਹੁੰਦਾ। ਆਪਾਂ ਆਪ ਦੇ ਉੱਤੇ ਗੱਲ ਲਾ ਕੇ ਕਰਨੀ ਹੁੰਦੀ ਹੈ। ਬਥੇਰੇ ਮੰਦਰਾਂ ਵਿੱਚ ਰੌਲੇ ਪਈ ਜਾਂਦੇ ਆ, ਆ ਬਥੇਰੇ ਡੇਰਿਆਂ ਦੇ ਵਿੱਚ ਝਗੜੇ ਚੱਲੀ ਜਾਂਦੇ ਆ। ਇੱਕ ਆਸੂਤੋਸ਼ ਮਹਾਰਾਜ ਜਿਹੜਾ ਕਹਿੰਦਾ ਜੀ ਅਸੀਂ ਲਾਈਟਾਂ ਵਾਲਾ ਬਾਬਾ ਵੀ ਕਹਿੰਦੇ ਆ ਉਹਨੂੰ, ਉਹ ਲੁਧਿਆਣੇ ਪਿਆ, ਫਰਿੱਜ ਚਲਾਇਆ ਕਈ ਸਾਲ ਹੋ ਗਏ। ਤੇ ਡਾ ਰੌਲਾ ਕਾਹਦਾ ਚੱਲਦਾ ਅਸਲ ਵਿੱਚ? ਮੇਨ ਗੱਦੀ ਦਾ। ਤਿੰਨ ਚਾਰ ਦਾਅਵੇਦਾਰ ਬਣੇ ਫਿਰਦੇ ਆ ਉਹਦੇ। ਉਹ ਬਾਬਾ ਵਿਚਾਰਾ ਕਹਿੰਦੇ ਵੀ ਫਰਿੱਜ ਸਮਾਧੀ ਲੱਗੀ ਵੀ ਹੈ, ਸਮਾਧੀ ਸਦਾ ਵਾਸਤੇ ਲੱਗੀ ਪਈ, ਪਤਾ ਮਾਰਿਆ ਜੀ ਉਹਨੂੰ ਢੰਗ ਦੇ ਨਾਲ, ਸਲੋ ਪੁਆਇਜ਼ਨ ਉਹਨੂੰ ਦਿੱਤੀ ਗਈ ਹੈ, ਉਹਨੂੰ ਮਾਰਤਾ। ਪਿੱਛੇ ਰੌਲਾ ਕਾਹਦਾ? ਗੱਦੀ ਦਾ।
ਆਹ ਕੁਛ ਹੰਕਾਰ ਦੇ ਝਗੜੇ ਚੱਲੀ ਜਾਂਦੇ ਨੇ ਸਾਰੇ ਕਿਤੇ ਜੀ। ਉਹ ਕਹਿੰਦੇ ਅਸੀਂ ਕਬਜ਼ਾ ਕਰਨਾ, ਕਹਿੰਦੇ ਅਸੀਂ ਕਬਜ਼ਾ ਕਰਨਾ, ਕਹਿੰਦੇ ਅਸੀਂ ਕਬਜ਼ਾ ਕਰਨਾ ਹੈ। ਤੇ ਜੇ ਕਿਤੇ ਮਨੁੱਖ ਵਿੱਚ ਨਿਮਰਤਾ ਆ ਜਾਵੇ ਪਿਆਰਿਓ, ਸਾਰੇ ਮਸਲੇ ਹੱਲ ਹੈ। ਆਪਦੇ ਤੋਂ ਬੰਦਾ ਸ਼ੁਰੂ ਕਰੇ ਵੀ ਜਿਹਦੇ ਨਿਮਰਤਾ ਕਰ ਲਈ ਵੀ ਚਲੋ ਦੋ ਭਰਾਵਾਂ ਦਾ ਇੱਕ ਨਿਮਰਤਾ ਵਿੱਚ ਆ ਕਹਿੰਦਾ ਭਰਾਵਾ ਚੱਲ ਕੋਈ ਨਹੀਂ ਕਿ ਆਪਾਂ ਕਿਸੇ ਢੰਗ ਨਾਲ ਹੱਲ ਕਰ ਲਈਏ ਬਹਿ ਕੇ। ਘਰ ਦਾ ਰੌਲਾ ਘਰ ਦੇ ਵਿੱਚੋਂ ਬਾਹਰ ਨਹੀਂ ਜਾਣਾ ਚਾਹੀਦਾ। ਲੋਕ ਤਾਂ ਤਮਾਸ਼ਾ ਵੇਖਦੇ ਪਿਆਰਿਓ, ਖੜ ਖੜ ਕੇ ਲੋਕ ਤਾਂ ਤਮਾਸ਼ਾ ਵੇਖਦੇ ਆ, ਤਾੜੀਆਂ ਪਾ ਕੇ ਗੱਲਾਂ ਕਰਦੇ ਹੁੰਦੇ ਆ ਲੋਕ, ਤਾੜੀਆਂ ਪਾ ਕੇ ਫਲਾਨੇ ਦੇ ਐਂ ਹੋ ਗਿਆ ਹੁਣ ਅੱਜ, ਫਲਾਨਿਆਂ ਦੇ ਆਹ ਹੋ ਗਿਆ ਅੱਜ, ਤਾੜੀਆਂ ਪਾਉਂਦੇ ਲੋਕ। ਤਾੜੀਆਂ ਐਵੇਂ ਪਾਉਣੀਆਂ ਮਣਾ ਮੇਰਿਆ, ਲੈ ਕੇ ਜਾਣਾ ਇੱਥੇ ਸੰਸਾਰ ਦੇ ਵਿੱਚੋਂ ਦੱਸੋਗਾ ਕੋਈ ਵੀ ਜ਼ਮੀਨ ਜਾਇਦਾਦ ਕੋਈ ਹਿੱਕ ਤੇ ਧਰ ਕੇ ਲੈ ਕੇ ਗਿਆ ਹੋਵੇ, ਇੱਥੇ ਹੀ ਪਿਆ ਰਹਿ ਜਾਣਾ ਸਾਰਾ ਕੁਛ। ਪਤਾ ਨਹੀਂ ਜਿੱਦੇ ਸਵਾਸ ਨਿਕਲ ਗਏ, ਪਤਾ ਨਹੀਂ ਕਿਸੇ ਨੇ ਭੋਗ ਪਾਉਣਾ ਜਾਂ ਨਹੀਂ ਪਾਉਣਾ। ਸਮਾਂ ਹੁਣ ਤਾਂ ਐਸਾ ਆਉਂਦਾ ਜਾਂਦਾ ਨਾ ਪਿਆਰਿਓ, ਹੁਣ ਤਾਂ ਮਾਫ ਕਰ ਦੇਣਾ, ਹੁਣ ਤਾਂ ਬਸ ਐਂ ਕਹਿੰਦੇ ਜੀ ਵੀ ਪਾਠ ਵੀ ਕਹਿੰਦੇ ਜੀ ਦੂਜੇ ਦਿਨ ਹੀ ਭੋਗ ਪੈ ਜਾ ਤਾਂ ਬੜਾ ਵਧੀਆ, ਬਸ ਬਸ ਕਰਨਾ ਹੀ ਨਾ ਪਵੇ ਕੁਛ ਜੀ। ਇੰਨਾ ਕੁ ਸਤਿਕਾਰ ਆ ਬੰਦਿਆ ਤੇਰਾ, ਚੇਤੇ ਰੱਖੀ ਜੇ ਤੇਰੇ ਮਨ ਦੇ ਵਿੱਚ ਹੰਕਾਰ ਹੋਵੇ ਨਾ। ਹੁਣ ਤਾਂ ਬੱਚਿਆਂ ਦੇ ਅੰਦਰ ਇਹ ਪੈਦਾ ਹੋ ਗਿਆ ਅੰਦਰ, ਕਹਿੰਦੇ ਜੀ ਬਸ ਦੂਜੇ ਦਿਨ ਕੰਮ ਨਿਬੜ ਜੇ, ਸੱਥਰ ਸੁੱਥਰ ਤੇ ਬੈਠਣਾ ਹੁਣ ਸਾਥੋਂ ਨਹੀਂ ਬੈਠਾ ਜਾਂਦਾ। ਆ ਹੁਣ ਪੁਰਾਣੀ ਪੀੜ੍ਹੀ ਤਾਂ ਹਜੇ ਬਹਿੰਦੀ ਹੈ ਸੱਥਰ ਦੇ ਉੱਤੇ, ਸੱਤ ਅੱਠ ਦਿਨ ਭੈਣ ਭਾਈ ਅਫਸੋਸ ਕਰਨ ਵਾਸਤੇ ਆਉਂਦਾ ਗਾ, ਪਰ ਹੁਣ ਸਮਾਂ ਜਿਹੜਾ ਅੱਗੇ ਆ ਰਿਹਾ ਗਾ ਵੀ ਮੈਨੂੰ ਨਹੀਂ ਲੱਗਦਾ ਗਾ ਵੀ ਕਦੇ ਵੀ ਇਹ ਬੱਚੇ ਬੈਠਣਗੇ, ਕਿਉਂਕਿ ਕਾਰੋਬਾਰ 'ਚ ਇੰਨੇ ਬਿਜੀ ਹੈ। ਵੇਖਦੇ ਆ ਕਹਿੰਦੇ ਸਾਡੇ ਕੋਲ ਤਾਂ ਟਾਈਮ ਹੀ ਨਹੀਂ, ਕਹਿੰਦੇ ਜੀ ਨਾ ਜੀ ਨਾ, ਐਡਾ ਸਾਡਾ ਕਾਰੋਬਾਰ, ਸਾਡੇ ਕੋਲ ਕਿੱਥੇ ਟਾਈਮ ਹੈ। ਆ ਜਲੰਧਰ ਕੰਨੀ ਦਾ ਤੁਹਾਨੂੰ ਅੱਗੇ ਵੀ ਦੱਸੀ ਗੱਲ ਵੀ ਸੁਸਾਇਟੀਆਂ ਬਣ ਗਈਆਂ ਸੰਸਕਾਰ ਕਰਨ ਵਾਸਤੇ, ਬਾਹਰਲੇ ਦੇਸ਼ ਬੱਚੇ ਐ ਤੇ ਸਾਡੇ ਕੋਲ ਟਾਈਮ ਨਹੀਂ, ਕਹਿੰਦੇ ਜੀ ਸੰਸਕਾਰ ਕਰਾਉਣ ਵਾਸਤੇ ਆਉਣ ਵਾਸਤੇ। ਨਾ ਜੀ ਨਾ, ਵੀਡੀਓ ਕਾਲ ਦੇ ਉੱਤੇ ਸੰਸਕਾਰ ਕਰੋ, ਵੀਡੀਓ ਕਾਲ ਦੇ ਉੱਤੇ ਭੋਗ ਪਾ ਦਿਓ, ਕਹਿੰਦੇ ਬਸ ਆਹ ਸਤਿਕਾਰ ਰਹਿ ਗਿਆ ਬੰਦਿਆ। ਤੇ ਜਿਨ੍ਹਾਂ ਵਾਸਤੇ ਤੂੰ ਠੱਗੀਆਂ ਮਾਰਦਾ ਸੀ, ਗੁਰੂ ਜੀ ਕਹਿੰਦੇ ਉਹੀ ਔਲਾਦ ਆ ਨਾ ਜਿਹੜੀ ਔਲਾਦ ਵਾਸਤੇ ਤੂੰ ਆਪਦੇ ਭਰਾ ਨਾਲ ਠੱਗੀ ਮਾਰੀ, ਆਪਦੇ ਚਾਚਾ ਨਾਲ ਧੋਖੇ ਕੀ ਕੀਤੇ, ਗਲਤ ਕੰਮ ਕੀਤੇ, ਰਿਸ਼ਤੇਦਾਰਾਂ ਤੋਂ ਪੈਸੇ ਲੈ ਕੇ ਮੁੱਕਰ ਗਿਆ। ਲੈ ਕਈ ਕਈ ਐਸੇ ਵੀ ਰਿਸ਼ਤੇ ਟੁੱਟੇ ਆ ਨਾ, ਰਿਸ਼ਤੇਦਾਰਾਂ ਤੋਂ ਪੈਸੇ ਲੈ ਲਏ ਲੋੜ ਵੇਲੇ, ਤੇ ਜਦੋਂ ਦੇਣ ਤੇ ਆ ਕਹਿੰਦਾ ਨਾ ਮੈਥੋਂ ਇੱਕ ਮੇਰੇ ਕੋਲੇ ਹੈ ਨੀ ਗਾ। ਆਹ ਹਾਲ ਹੈ ਜੀ ਲੋਕਾਂ ਦਾ, ਕਈ ਰਿਸ਼ਤੇ ਨਾਤੇ ਪੈਸਿਆਂ ਪਿੱਛੇ ਟੁੱਟ ਜਾਂਦੇ ਆ। ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਜੇ ਕਹਿੰਦੇ ਵੀ ਕਿਸੇ ਨੇ ਰਿਸ਼ਤਾ ਤੋੜਨਾ ਨਾ ਆਪਦਾ, ਰਿਸ਼ਤੇਦਾਰੀ ਤੋੜਨੀ ਹੈ, ਕਹਿੰਦੇ ਪੈਸੇ ਦੇ ਦਿਓ ਬਸ, ਬਸ ਮੁੜ ਕੇ ਆਉਂਦਾ ਹੀ ਨਹੀਂ ਅਗਲਾ, ਕੋਲ ਦੀ ਟੱਪਣ ਲੱਗ ਜਾਂਦੇ ਆ, ਆਉਂਦਾ ਹੀ ਨੀ ਗਾ, ਝਾਕਦਾ ਹੀ ਨੀ ਗਾ। ਪੈਸੇ ਦੇ ਦਿਓ ਜਾਂ ਲੈ ਲਓ, ਜੇ ਰਿਸ਼ਤਾ ਤੋੜਨਾ ਤਾਂ ਕਹਿੰਦੇ ਜਾਂ ਲੈ ਲਓ ਜਾਂ ਦੇ ਦਿਓ ਪੈਸੇ, ਬਸ ਰਿਸ਼ਤਾ ਟੁੱਟ ਜੂਗਾ। ਸਰੋਹ ਵਿਚਾਰ ਗੱਲ ਇਹ ਸੀ ਜੀ, ਗੁਰੂ ਜੀ ਕਹਿੰਦੇ ਮਣਾ ਤੂੰ ਚਾਹੁੰਨਾ ਵੀ ਮੇਰਾ ਸਤਿਕਾਰ ਹੋਵੇ ਤਾਂ ਆਪਦਾ ਹੰਕਾਰ ਛੱਡ ਦੇ ਮਣਾ। ਆਪਸ ਕਉ ਜੋ ਜਾਣੈ ਨੀਚਾ, ਜਿਹੜਾ ਆਪਣੇ ਆਪ ਨੂੰ ਨੀਵਾਂ ਜਾਣਦਾ ਬਸ, ਗੁਰੂ ਜੀ ਕਹਿੰਦੇ ਸੋ ਗਣੀਐ ਸਭ ਤੇ ਉੱਚਾ। ਉਹ ਮਨੁੱਖ ਕਹਿੰਦੇ ਬਹੁਤ ਉੱਚਾ ਗਾ ਜਿਹੜਾ ਆਪਣੇ ਆਪ ਨੂੰ ਨੀਵਾਂ ਗਿਣਦਾ ਪਿਆਰਿਓ। ਆਪਦੇ ਆਪਦੇ ਮਨ ਨੂੰ ਆਪਾਂ ਵੇਖ ਕੇ ਭਾਈ ਕਿ ਅਸੀਂ ਨੀਵੇਂ ਗਿਣਦੇ ਆਂ, ਆਪਦਾ ਮਨ ਨੂੰ ਆਪਾਂ ਆਪਦੇ ਮਨ ਨੂੰ ਕਹਿਣਾ, ਮੈਂ ਹੀ ਵਿੱਚ ਹੀ ਐ ਕਿ ਮਨਾ ਤੂੰ ਆਪਣੇ ਆਪ ਨੂੰ ਨੀਵਾਂ ਗਿਣਦਾ ਗਾ? ਕਹਿੰਦਾ ਨਾ, ਮੈਂ ਤਾਂ ਬਾਹਲਾ ਉੱਚਾ ਐ, ਸਾਰਾ ਪਿੰਡ ਮਾੜਾ, ਮੈਂ ਸਭ ਤੋਂ ਚੰਗਾ ਬਸ। ਪਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਮੈਨੂੰ ਤਾਂ ਬੁਰਾ ਦੀਂਦਾ ਹੀ ਨਹੀਂਗਾ ਕੋਈ, ਮੈਨੂੰ ਤਾਂ ਸਾਰੇ ਚੰਗੇ ਦੀਂਦੇ ਐ ਤੇ ਸਾਨੂੰ ਤਾਂ ਸਾਰੇ ਬੁਰੇ ਦੀਂਦੇ ਮਹਾਰਾਜ। ਆਪਦੇ ਮਨ ਨੂੰ ਆਪਾਂ ਨਾ ਕਹਿਣਾ ਹੈ, ਗੁਰੂ ਨਾਨਕ ਪਾਤਸ਼ਾਹ ਕੋਲੇ ਹਾਜ਼ਰ ਹੋਣਾ ਨਾ ਸਤਿਗੁਰੂ ਕੋਲੇ, ਆਪਦੇ ਮਨ ਨੂੰ ਸੰਬੋਧਨ ਕਰਕੇ ਕਹਿਣਾ ਵੀ ਗੁਰੂ ਨਾਨਕ ਪਾਤਸ਼ਾਹ, ਜਿਵੇਂ ਕਿਸੇ ਨੂੰ ਆਪਾਂ ਗੱਲਾਂ ਕਰਦੇ ਹੁੰਦੇ ਨਾ, ਬਾਣੀ ਨਾਲ ਹੀ ਗੱਲਾਂ ਕਰੀਏ, ਸਤਿਗੁਰੂ ਸਾਡਾ ਮਨ ਤਾਂ ਕਹਿੰਦਾ ਅਸੀਂ ਤਾਂ ਸਾਰੇ ਪਿੰਡ ਤੋਂ ਚੰਗੇ ਆਂ, ਵੀ ਮੈਂ ਤਾਂ ਸਭ ਤੋਂ ਚੰਗਾ ਪਿੰਡ ਦੇ ਵਿੱਚੋਂ, ਸਾਰੇ ਮਾੜੇ ਐ। ਤੁਸੀਂ ਕਹਿੰਦੇ ਹੋ ਅਸੀਂ ਸਭ ਤੋਂ ਮਾੜੇ ਐ, ਦੂਜੇ ਸਾਰੇ ਚੰਗੇ ਐ। ਅਸੀਂ ਤਾਂ ਕਹਿੰਦੇ ਸਭ ਤੋਂ ਮਹਾਰਾਜ ਅਸੀਂ ਤਾਂ ਸਭ ਤੋਂ ਚੰਗੇ ਐ। ਸਾਰਾ ਹੀ ਉਲਟ ਹੋਇਆ ਨਾ ਪਿਆ। ਗੁਰੂ ਜੀ ਕਹਿੰਦੇ ਆਪਸ ਕਉ ਜੋ ਜਾਣੈ ਨੀਚਾ ਸੋ ਗਣੀਐ ਸਭ ਤੇ ਉੱਚਾ। ਭਾਈ ਉੱਚਾ ਤਾਂ ਉਹ ਹੈ ਜਿਹੜਾ ਆਪਣੇ ਆਪ ਨੂੰ ਨੀਵਾਂ ਗਿਣਦਾ ਹੈ, ਪਰ ਚੰਦਰਾ ਮਨ ਨਹੀਂ ਮੰਨਦਾ ਜੀ। ਜਾਂ ਕਾ ਮਨ ਹੋਏ ਸਗਲ ਕੀ ਰੀਨਾ, ਕਹਿੰਦੇ ਵੀ ਸਭ ਦੇ ਚਰਨਾਂ ਦੀ ਧੂੜ ਬਣ ਜਾਵੇ। ਕਹਿਣ ਦਾ ਅਰਥ ਜੀ ਨਿਮਰਤਾ ਵਾਲਾ ਸੁਭਾਅ ਬਣ ਜਾਵੇ ਪਿਆਰਿਓ, ਨਿਮਰਤਾ ਵਾਲਾ। ਹਰੇਕ ਮਨੁੱਖ ਨਾਲ ਨਿਮਰਤਾ ਨਾਲ ਗੱਲ ਕਰਨੀ ਪਿਆਰਿਓ, ਹੰਕਾਰ ਨਾਲ ਨਹੀਂ, ਨਿਮਰਤਾ ਨਾਲ ਗੱਲ ਕਰਨੀ। ਹਰ ਹਰ ਨਾਮ ਤਿਨ ਘਟ ਘਟ ਚੀਨਾ, ਹਰੀ ਦਾ ਨਾਮ ਕਹਿੰਦੇ ਉਹਨਾਂ ਨੇ ਘਟ ਘਟ ਦੇ ਵਿੱਚ ਚੀਨ ਲਿਆ ਹੈ। ਮਨ ਆਪਣੇ ਤੇ ਬੁਰਾ ਮਿਟਾਨਾ। ਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਆਪਣੇ ਮਨ ਦੇ ਵਿੱਚੋਂ ਬੁਰਾ ਮਿਟਾਤਾ ਜੀ। ਆਪਾਂ ਪੜ੍ਹਦੇ ਹਾਂ ਨਾ, ਪਰ ਕਾ ਬੁਰਾ ਨਾ ਰਾਖੋ ਚੀਤ ਤੁਮ ਕੋ ਦੁੱਖ ਨਹੀਂ ਭਾਈ ਮੀਤ, ਪੜ੍ਹਦੇ ਹਾਂ ਨਾ। ਕੱਲਾ ਪੜ੍ਹਨ ਮਾਤਰ ਨਾ ਰਹਿ ਜਾਈਏ ਸਤਿਗੁਰੂ ਕਿਤੇ ਅਸੀਂ ਉੱਤੇ ਉੱਤੇ ਪੜ੍ਹਦੇ ਰਹਿ ਗਏ ਵੀ ਪਰ ਕਾ ਬੁਰਾ ਨਾ ਰਾਖੋ ਚੀਤ, ਤੇ ਅੰਦਰੋਂ ਮਨ ਕੀ ਮੰਗੀ ਜਾਂਦਾ ਹੁੰਦਾ ਹੈ, ਕਹਿੰਦਾ ਨਾ ਨਾ ਗੁਆਂਢੀਆਂ ਦਾ ਬੁਰਾ ਤਾਂ ਹੋਣਾ ਚਾਹੀਦਾ ਹੈ, ਨਾ ਨਾ ਸਤਿਗੁਰੂ। ਉਹ ਮੈਂ ਇੱਕ ਨਿੱਕੀ ਜਿਹੀ ਗੱਲ ਸੁਣਾ ਰਿਹਾ ਤੁਹਾਨੂੰ। ਕਿਸੇ ਨੇ ਕਹਿੰਦੇ ਭਗਤੀ ਕਰ ਲਈ, ਕਹਿੰਦੇ ਵੀ ਭਗਵਾਨ ਜੀ ਪ੍ਰਗਟ ਹੋਏ, ਕਹਿੰਦੇ ਵੀ ਮੰਗ ਕੀ ਮੰਗਦਾ ਹੈ। ਹੁਣ ਬੰਦਾ ਸੀਗਾ ਜੀ ਉਹ ਤ੍ਰਿਸ਼ਨਾਲੂ ਤੇ ਹਠ ਕਰਨ ਵਾਲਾ। ਕਹਿੰਦੇ ਜੀ ਇੱਕ ਦਿਨ ਦੇ ਦੋਗੇ ਤੁਸੀਂ ਮੈਨੂੰ? ਕਹਿੰਦੇ ਵੀ ਹਾਂ ਦੇ ਦਾਂਗੇ। ਉਹ ਕਹਿੰਦਾ ਵੀ ਗੱਲ ਇੱਕ ਹੋਰ ਸੁਣ ਲਾ, ਵੀ ਕਹਿੰਦਾ ਵੀ ਜੇ ਤੂੰ ਜਿਹੜਾ ਕੁਝ ਮੰਗੇਗਾ ਉਹ ਗੁਆਂਢੀਆਂ ਦੇ ਦੁੱਗਣਾ ਹੋਊਗਾ। ਇਹ ਇਹ ਗੱਲ ਪੱਲੇ ਬੰਨ੍ਹ ਲਈ ਵੀ ਕੱਲ੍ਹ ਨੂੰ ਕਹੇ ਵੀ ਭਾਈ ਗੁਆਂਢੀਆਂ ਦੇ ਦੁੱਗਣਾ ਹੋਊਗਾ। ਕਹਿੰਦਾ ਜੀ ਮੈਂ ਫਿਰ ਘਰੇ ਜਾ ਕੇ ਰਾਏ ਕਰਨਾ, ਕੱਲ੍ਹ ਨੂੰ ਦੱਸ ਦੂੰਗਾ ਤੁਹਾਨੂੰ। ਕਹਿੰਦੇ ਵੀ ਭਗਵਾਨ ਜੀ ਕਹਿੰਦੇ ਠੀਕ ਹੈ ਭਾਈ, ਕੋਈ ਨਹੀਂ, ਕੱਲ੍ਹ ਨੂੰ ਦੱਸ ਦੇ, ਕਹਿੰਦੇ ਕੋਈ ਗੱਲ ਨਹੀਂ।
ਕਹਿੰਦੇ ਵੀ ਆਪਦੇ ਘਰੇ ਆ ਗਿਆ। ਕਹਿੰਦਾ ਭਗਵਾਨ ਨੇ ਅੱਜ ਤਾਂ ਪ੍ਰਮਾਤਮਾ ਪ੍ਰਗਟ ਹੋਇਆ ਮੇਰੇ ਕੋਲੇ। ਕਹਿੰਦੇ ਜੀ ਮੈਨੂੰ ਉਹਨੇ ਪੁੱਛਿਆ ਮੰਗ ਕੀ ਮੰਗਦਾ, ਉਹ ਵੀ ਅੱਗੋਂ ਅੱਗੋਂ ਤਰਸ਼ਨਾਲੂ ਸੀ। ਕਹਿੰਦੇ ਫਿਰ ਤੂੰ ਮੰਗਿਆ ਨੀਗਾ। ਲੈ ਕਹਿੰਦਾ ਬਾਹਲੀ ਕਾਹਲੀ ਕੋ ਹੁੰਦੀ ਹੈ, ਮੈਂ ਤਾਂ ਰਾਏ ਉਹਨਾਂ ਨੇ ਮੈਂ ਰਾਏ ਕਰਨ ਆਇਆ। ਮੈਂ ਕਹਿੰਦੇ ਵੀ ਭਗਵਾਨ ਤੋਂ ਟਾਈਮ ਲੈਤਾ ਵੀ ਮੈਂ ਕੱਲ੍ਹ ਨੂੰ ਦੱਸੂਗਾ ਤੁਹਾਨੂੰ ਵੀ ਮੈਂ ਰਾਏ ਕਰਨਾ ਕਰੀ। ਕਹਿੰਦਾ ਹੁਣ ਮੰਗਾਂ ਕੀ ਮੈਂ? ਕਹਿੰਦਾ ਪਰ ਇੱਕ ਨਾ ਜੱਬ ਹੈ ਵਿੱਚ। ਕਹਿੰਦੀ ਜੱਬ ਕਾਹਦਾ? ਕਹਿੰਦਾ ਵੀ ਗਵਾਂਢੀਆਂ ਦੇ ਕਹਿੰਦੇ ਵੀ ਦੁੱਗਣਾ ਹੋਊਗਾ, ਜਿਹੜਾ ਕੁਛ ਮੰਗੋਗੇ ਗਵਾਂਢੀਆਂ ਦਾ ਦੁੱਗਣਾ ਹੋ ਜਾਊਗਾ। ਹਾਏ ਹਾਏ, ਕਹਿੰਦਾ ਬਾ ਉਹ ਘਰ ਵਾਲੀ ਵੀ ਅੰਦਰ ਈਰਖਾ ਵਾਲੀ ਸੀ। ਕਹਿੰਦੀ ਲੈ ਗਵਾਂਢੀ ਦੁੱਗਣੇ ਹੋ ਗਏ, ਫਿਰ ਕਾਹਦੀ ਭਗਤੀ ਕੀਤੀ ਹੈ ਤੂੰ, ਗਵਾਂਢੀ ਨਹੀਂ ਦੁੱਗਣੇ ਹੋਣੇ ਚਾਹੀਦੇ। ਨਾ ਨਾ ਬਹੁਤ ਮਾੜੀ ਗੱਲ ਹੈ। ਕਹਿੰਦੀ ਫਿਰ ਐਂ ਕਰ, ਦੁੱਗਣਾ ਹੋ ਗਵਾਂਢੀਆਂ ਦੇ। ਕਹਿੰਦੇ ਐਂ ਕਰੀਂ, ਤੂੰ ਕਹਿ ਵੀ ਮੇਰੀ ਇੱਕ ਅੱਖ ਚਲੀ ਜਾਵੇ, ਗਵਾਂਢੀ ਦੋਨੇ ਜੀ ਅੰਨੇ ਹੋ ਜਾਣਗੇ, ਇੱਕ ਅੱਖ ਚਲੀ ਜਾਵੇ। ਕਹਿੰਦੇ ਜੇ ਹੋਰ ਮੰਗਿਆ? ਕਹਿੰਦੇ ਐਂ ਕਹਿੰਦੇ ਵੀ ਸਾਡੇ ਬਾਰ ਮੂਹਰੇ ਇੱਕ ਖੂਹ ਪੱਟਿਆ ਜਾਵੇ, ਗਵਾਂਢੀਆਂ ਦੇ ਦੋ ਪੱਟੇ ਜਾਣਗੇ। ਕਹਿੰਦੇ ਬਸ ਆ ਗਿਆ ਬੰਦਾ ਜੀ ਚੱਲ ਕੇ ਭਗਵਾਨ ਕੋਲੇ। ਕਹਿੰਦੇ ਵੀ ਪ੍ਰਮਾਤਮਾ ਇਹ ਪ੍ਰਗਟ ਹੋਏ। ਕਹਿੰਦੇ ਮੰਗ ਕੀ ਮੰਗਦਾ ਭਗਤਾ? ਕਹਿੰਦਾ ਜੀ ਸਾਡੀ ਇੱਕ ਅੱਖ ਚਲੀ ਜਾਵੇ, ਗਵਾਂਢੀ ਅੰਨੇ ਹੋ ਗਏ ਵਿਚਾਰੇ। ਕਹਿੰਦੇ ਹੋਰ ਕੀ ਮੰਗਦਾ ਭਾਈ? ਸਾਡੇ ਜੀ ਇੱਕ ਬਾ ਬਾਰ ਮੂਹਰੇ ਇੱਕ ਖੂਹ ਪੱਟਿਆ ਜਾਵੇ, ਗੁਆਂਢੀਆਂ ਦੇ ਦੋ ਪੱਟੇ ਗਏ। ਪਤਾ ਨਹੀਂ ਕੀ ਹੋਇਆ ਹੋਊ ਗੁਆਂਢੀਆਂ ਨਾਲ ਵਿਚਾਰਿਆਂ ਨਾਲ। ਮਨੁੱਖ ਦੀ ਅੰਦਰ ਦੀ ਹਾਲਤ ਪਿਆਰਿਓ ਪ੍ਰਗਟ ਕੀਤੀ ਹੈ। ਮਨੁੱਖ ਦੀ ਇਹ ਇਹ ਸਿੱਖਿਆ ਵਿੱਚ, ਕਹਾਣੀ ਵਿੱਚ ਨਾ ਇਹ ਅੰਦਰ ਦੀ ਹਾਲਤ ਹੈ ਜੀ, ਸਾਡੀ ਆਪਣੀ ਹਾਲਤ ਹੈ ਇਹ। ਅਸੀਂ ਗਵਾ ਆਪਣਾ ਨੁਕਸਾਨ ਕਰਾ ਕੇ ਗਵਾਂਢੀ ਦਾ ਨੁਕਸਾਨ ਹੋਣਾ ਜ਼ਰੂਰੀ ਹੈ, ਉਹ ਨਹੀਂ ਵਧਣਾ ਚਾਹੀਦਾ। ਗੁਰੂ ਜੀ ਕਹਿੰਦੇ ਮਨਾ ਜੇ ਤੂੰ ਚਾਹਣਾਗਾ ਵੀ ਜੀ ਕਿਸੇ ਦਾ ਉਹ ਹੋਵੇ ਭਲਾ ਹੋਵੇ, ਮਨ ਆਪਣੇ ਤੇ ਬੁਰਾ ਮਿਟਾਨਾ, ਮਨ ਆਪਣੇ ਤੋਂ ਬੁਰੇ ਵਿਚਾਰ ਹੀ ਖਤਮ ਕਰ ਦੇ ਮਨਾ ਮੇਰਿਆ। ਮਨ ਆਪਣੇ ਤੇ ਬੁਰਾ ਮਿਟਾਨਾ, ਵੇਖੈ ਸਗਲ ਸ੍ਰਿਸ਼ਟ ਸਾਜਨਾ। ਸਾਰੀ ਸ੍ਰਿਸ਼ਟੀ ਵਿੱਚ ਆਪਣਾ ਸਮਝ ਪ੍ਰਮਾਤਮਾ ਦਾ, ਸਭ ਦੇ ਵਿੱਚ ਪ੍ਰਮਾਤਮਾ ਦੀ ਜੋਤ ਸਮਝ, ਸਭ ਨੂੰ ਪ੍ਰਮਾਤਮਾ ਤਰੱਕੀਆਂ ਦੇਵੇ, ਸਭ ਨੂੰ ਦੁੱਧ ਦੇਵੇ, ਪੁੱਤ ਦੇਵੇ, ਧੀਆਂ ਦੇਵੇ, ਸਭ ਦਾ ਸਤਿਕਾਰ ਕਰੋ ਭਾਈ। ਗੁਰੂ ਜੀ ਕਹਿੰਦੇ ਸੂਖ ਦੂਖ ਜਨ ਸਮ ਦ੍ਰਿਸ਼ਟੇਤਾ, ਅਖੀਰਲੀ ਪੰਕਤੀ ਹੈ ਜੀ, ਨਾਨਕ ਪਾਪ ਪੁੰਨ ਨਹੀਂ ਲੇਪਾ। ਜਿਸ ਪੁਰਸ਼ ਨੇ ਵੀ ਗੁਰੂ ਜੀ ਕਹਿੰਦੇ ਸੂਖ ਦੁੱਖ ਜਨ ਸਮ ਦ੍ਰਿਸ਼ਟੇਤਾ, ਬਰਾਬਰ ਜਾਣਦਾ ਹੈ। ਜੇ ਸੁੱਖ ਆ ਗਿਆ ਤਾਂ ਵੀ ਕੋਈ ਗੱਲ ਨਹੀਂ, ਜੇ ਦੁੱਖ ਆ ਗਿਆ ਤਾਂ ਵੀ ਕੋਈ ਗੱਲ ਨਹੀਂ। ਪਰ ਜਿਹੜਾ ਸਾਡੇ ਮਨ ਦੀ ਅਵਸਥਾ ਹੋਰ ਹੈ ਜੀ, ਅਸੀਂ ਸੁੱਖ ਵਿੱਚ ਤਾਂ ਪ੍ਰਮਾਤਮਾ ਨੂੰ ਯਾਦ ਨਹੀਂ ਕਰਦੇ, ਦੁੱਖ ਵਿੱਚ ਯਾਦ ਕਰਦੇ ਆ ਲਾਂਭਿਆਂ ਦੇ ਰੂਪ ਦੇ ਵਿੱਚ, ਲਾਂਭਾ ਦਿੰਦੇ ਆ ਰੱਬ ਨੂੰ, ਰੱਬਾ ਸਾਡੇ ਨਾਲ ਤੂੰ ਐਂ ਕਿਉਂ ਕਰਤਾ, ਰੱਬਾ ਸਾਡੇ ਨਾਲ ਐਂ ਕਿਉਂ ਕਰਤਾ। ਪਰ ਰੱਬ ਦੇ ਪਿਆਰਿਆਂ ਦੀ ਨਹੀਂ ਦ੍ਰਿਸ਼ਟੀ ਹੁੰਦੀ ਜੀ, ਉਹਨਾਂ ਦੀ ਅਵਸਥਾ ਤਾਂ ਇਹ ਹੁੰਦੀ ਹੈ ਮਾਲਕ ਜੀ ਜੇ ਦੁੱਖ ਦੇ ਤਾਂ ਤੁਝੈ ਆਰਾਧੀ, ਜੇ ਸੁੱਖ ਦੇ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ। ਰੱਬ ਦੇ ਪਿਆਰਿਆਂ ਦੀ ਅਵਸਥਾ ਇਹ ਹੁੰਦੀ ਜੇ ਸੁੱਖ ਦੇਤਾ ਤਾਂ ਵੀ ਤੈਨੂੰ ਧਿਆਉਂਦੇ ਰਹਿੰਦੇ, ਜੇ ਦੁੱਖ ਦੇਤਾ ਤਾਂ ਵੀ ਤੈਨੂੰ, ਜੇ ਭੁੱਖ ਦੇਤੀ ਤਾਂ ਵੀ ਤੈਨੂੰ ਮਾਲਕਾ। ਸੋ ਗੁਰੂ ਜੀ ਕਹਿੰਦੇ ਨਾਨਕ ਪਾਪ ਪੁੰਨ ਨਹੀਂ ਲੇਪਾ।
ਪਾਪ ਤੇ ਪੁੰਨ ਦਾ ਉਹਨਾਂ ਨੂੰ ਕੋਈ ਦੋਸ਼ ਨਹੀਂ ਲੱਗਦਾ ਜੀ ਰੱਬ ਦੇ ਪਿਆਰਿਆਂ ਨੂੰ, ਕਿਉਂਕਿ ਜਿਹੜੇ ਪੁੰਨੀ ਪਾਪੀ ਆਖਣ ਨਾਹਿ। ਪੁੰਨ ਤੇ ਪਾਪ ਕੋਈ ਕਹਿਣ ਮਾਤਰ ਨਾ ਸਮਝਦੇ। ਗੁਰੂ ਨਾਨਕ ਪਾਤਸ਼ਾਹ ਜਪਜੀ ਸਾਹਿਬ 'ਚ ਕਹਿੰਦੇ, ਕਈ ਲੋਕਾਂ ਨੂੰ ਇਹ ਲੱਗਦਾ ਹੁੰਦਾ ਨਾ ਵੀ ਆਹ ਪੁੰਨ ਕਰਤਾ ਜੀ, ਆਪ ਹੀ ਕਿਸੇ ਆਪਦੇ ਆਪਦੇ ਪੁੰਨ ਬਣਾ ਲਏ, ਆਪਦੇ ਪਾਪ ਬਣਾ ਲਏ। ਇਹ ਨਹੀਂ ਗੱਲ ਹੈਗੀ। ਜਿਹੜਾ ਕੰਮ ਜਿਹੜੇ ਕੰਮ ਦੇ ਵਿੱਚ ਮਨ ਹਾਜ਼ਰ ਨਾ ਹੋਵੇ ਹੋ ਗਿਆ, ਚੇਤੇ ਰੱਖਿਓ ਪਿਆਰੋ, ਗੱਲ ਧਿਆਨ ਨਾਲ ਸਮਝੋ ਜੀ ਆਹ, ਜਿਹੜੇ ਕੰਮ ਦੇ ਵਿੱਚ ਮਨ ਨਾ ਹੋਵੇ ਪਰ ਹੋ ਗਿਆ, ਉਹ ਪਾਪ ਨਹੀਂ ਮੰਨਿਆ ਜਾਂਦਾ ਪਿਆਰਿਓ। ਜਿਹੜੇ ਕੰਮ ਦੇ ਵਿੱਚ ਮਨ ਹਾਜ਼ਰ ਹੈ, ਮਨ ਮਨ ਨੇ ਕਰਤਾ, ਸਰੀਰ ਨੇ ਨਹੀਂ ਕੀਤਾ, ਕੰਮ ਹੋ ਗਿਆ ਜੀ ਉਹ। ਚੇਤੇ ਰੱਖਿਓ ਜੀ ਗੱਲ, ਸਰੀਰ ਨੇ ਹਜੇ ਕੀਤਾ ਨਹੀਂਗਾ ਪਰ ਮਨ ਨੇ ਕਰਤਾ। ਮੰਨ ਲਓ ਮਨ ਨੇ ਕਿਹਾ ਵੀ ਮੈਂ ਕਿਸੇ ਦਾ ਕਤਲ ਕਰਨਾਗਾ, ਮਨ ਨੇ ਕਰਤਾ ਕਤਲ, ਸਰੀਰ ਨੇ ਨਹੀਂ ਕੀਤਾ ਹਜੇ, ਪਰ ਕਹਿੰਦੇ ਪਾਪ ਹੋ ਗਿਆ ਮਨ ਦੇ ਤਲ ਦੇ ਉੱਤੇ। ਪਿਆਰੇ, ਪਾਪ ਇਸ ਨੂੰ ਕਹਿੰਦੇ ਆ। ਇੱਕ ਪਾਸੇ ਸੀਗਾ ਵੀ ਕਿਸੇ ਦਾ ਚਾਹੁੰਦਾ ਨਹੀਂ ਸੀ ਬੁਰਾ ਕਰਨਾ, ਪਰ ਹੋ ਗਿਆ ਅਚਨਚੇਤ ਹੀ, ਚਾਹੁੰਦਾ ਨਹੀਂ ਸੀ ਅੰਦਰ ਮਨ, ਉਹ ਪਾਪ ਨਹੀਂ ਮੰਨਿਆ ਜਾਂਦਾ ਪਿਆਰਿਓ। ਕਈ ਪਾਪ ਮੰਨੇ ਜਾਣਗੇ ਜੀ, ਪੈਰ ਥੱਲੇ ਕੀੜੀ ਆ ਕੇ ਮਰ ਗਈ, ਲੈ ਪਾਪ ਹੋ ਗਿਆ, ਲੈ ਇਹ ਕਾਹਦਾ ਪਾਪ ਹੈ ਭਾਈ? ਕੁਦਰਤੀ ਹੈ, ਕੁਦਰਤ ਦੇ ਬਣਾਏ ਸੰਵਿਧਾਨ ਹੈ, ਪੈਰ ਥੱਲੇ ਕੀੜੀ ਵੀ ਆ ਸਕਦੀ ਹੈ, ਹੋਰ ਕੁਝ ਵੀ ਆ ਸਕਦਾ ਹੈ, ਪਰ ਜਿਹੜੇ ਕੰਮ ਦੇ ਵਿੱਚ ਮਨ ਅੰਦਰੋਂ ਹਾਜ਼ਰ ਹੋਵੇ ਪਿਆਰਿਓ, ਉਹ ਪਾਪ ਮੰਨਿਆ ਗਿਆ ਗਾ। ਪੁੰਨੀ ਪਾਪੀ ਆਖਣ ਨਾਹੀ ਕਰ ਕਰ ਕਰਨਾ, ਮਨ ਦੇ ਉੱਤੇ ਛਾਪ ਬਣ ਜਾਂਦੀ ਹੈ ਪਿਆਰਿਓ ਪਾਪ ਤੇ ਪੁੰਨ ਦੀ। ਅੰਦਰੋਂ ਮਨ ਜਿਹੜੇ ਕੰਮ ਦੇ ਵਿੱਚ ਹਾਜ਼ਰ ਆ ਨਾ ਮਨ, ਬਸ ਉਹ ਕੰਮ ਕੀ ਹੋ ਜਾਂਦਾ ਪਿਆਰਿਓ। ਤਾਂ ਗੁਰੂ ਜੀ ਕਹਿੰਦੇ ਪਰ ਕਾ ਬੁਰਾ ਨਾ ਰਾਖੋ ਚੀਤ ਤੁਮ ਕੋ ਦੁੱਖ ਨਹੀਂ ਭਾਈ ਮੀਤ। ਸੋ ਗੁਰੂ ਨਾਨਕ ਪਾਤਸ਼ਾਹ ਦੇ ਇਹਨਾਂ ਬਚਨਾਂ ਉੱਤੇ ਆਪਾਂ ਪਹਿਰਾ ਦੇਣਾ ਭਾਈ ਕਿ ਸੱਚੇ ਪਾਤਸ਼ਾਹ ਸਾਡੇ ਅੰਦਰ ਤਾਂ ਹਜੇ ਮਾੜੀਆਂ ਬੁਰਾਈਆਂ, ਅੰਦਰ ਮਾੜੇ ਵਿਕਾਰ ਚੱਲਦੇ ਐ, ਆਪ ਹੀ ਕਿਰਪਾ ਕਰਿਓ ਸਤਿਗੁਰੂ, ਇਸ ਭੈੜੀਆਂ ਆਦਤਾਂ ਚੋਂ, ਭੈੜੀਆਂ ਬੁਰਾਈਆਂ ਵਿੱਚੋਂ ਤੁਹਾਡੀ ਨਾਮ ਬਾਣੀ ਸਿਮਰਨ ਭਜਨ ਬੰਦਗੀ ਕੱਢ ਸਕਦੀ ਹੈ ਸਤਿਗੁਰੂ, ਸਾਡੇ ਮਨ ਨੂੰ ਇਸ ਗਿਆਨ ਦੀ ਸਮਝ ਪੈ ਜਾਵੇ। ਆਓ ਸਾਰੇ ਜਪੀਏ ਭਾਈ, ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।